ਕੁਝ ਤਾਂ ਆਪਣੇ ਕੋਲ ਹੋਣਾ ਚਾਹੀਦਾ। ਅਖੀਰ ਇੱਕ ਮੋਹਰ ਕਿਸੇ ਨੇ ਦਿੱਤੀ, ਮਰਦਾਨੇ ਨੇ ਆਪਣੀ ਜੇਬ ਦੇ ਵਿੱਚ ਪਾ ਲਈ। ਜਦੋਂ ਜਾ ਕੇ ਅੱਗੇ ਬੈਠੇ ਤੇ ਮਰਦਾਨਾ ਕਹਿੰਦਾ, ਬਾਬਾ, ਇਸ ਥਾਂ ਤੇ ਰੁਕਣਾ ਠੀਕ ਨਹੀਂ, ਡਰ ਲੱਗਦਾ। ਗੁਰੂ ਨਾਨਕ ਸੱਚੇ ਪਾਤਸ਼ਾਹ ਥੋੜ੍ਹੇ ਅੱਗੇ ਚਲੇ ਗਏ। ਮਰਦਾਨਾ ਫਿਰ ਕਹਿੰਦਾ, ਬਾਬਾ, ਇਸ ਥਾਂ ਤੇ ਰੁਕਣਾ ਠੀਕ ਨਹੀਂ, ਡਰ ਲੱਗਦਾ। ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਉਸ ਨੂੰ ਬੜੇ ਪਿਆਰ ਦੇ ਨਾਲ ਕਿਹਾ, ਮਰਦਾਨਿਆ, ਫਿਰ ਉਹ ਵਸਤ ਸੁੱਟ ਦੇ ਜਿਸ ਦੇ ਕਰਕੇ ਡਰ ਲੱਗਦਾ ਹੈ। ਡਰ ਤਾਂ ਪੈਸੇ ਦਾ ਲੱਗ ਰਿਹਾ ਨਾ, ਕਿਤੇ ਸਾਡੇ ਕੋਲ ਚਲਾ ਨਾ ਜਾਵੇ। ਡਰ ਤਾਂ ਉਸ ਪਦਾਰਥਵਾਦ ਦਾ, ਉਸ ਮਟੀਰੀਅਲਿਜ਼ਮ ਦਾ, ਜਿਹਦੇ ਕਰਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਨਾਲ ਜੁੜ ਨਹੀਂ ਰਹੇ। ਗੁਰੂ ਨਾਨਕ ਸੱਚੇ ਪਾਤਸ਼ਾਹ ਮਰਦਾਨੇ ਨੂੰ ਕਹਿੰਦੇ ਨੇ, ਮਰਦਾਨਿਆ, ਊਹਾ ਵਸਤ ਸੁੱਟ ਦੇ, ਉਹ ਚੀਜ਼ ਸੁੱਟ ਦੇ, ਛੱਡ ਦੇ ਜਿਸ ਕਰਕੇ ਡਰ ਲੱਗਦਾ। ਪਹਿਲਾਂ ਤੇ ਡਰ ਨਹੀਂ ਸੀ, ਅੱਜ ਡਰ ਕਿਉਂ? ਕਿਉਂਕਿ ਅੱਜ ਮਰਦਾਨੇ ਦੀ ਜੇਬ ਦੇ ਵਿੱਚ ਇੱਕ ਸਿੱਕਾ। ਡਰ ਸਾਨੂੰ ਪਦਾਰਥਵਾਦ ਦਾ ਹੁੰਦਾ ਔਰ ਇਹੀ ਪਦਾਰਥਵਾਦ ਦੇ ਨਾਲ ਸਾਡੀ ਸੁਰਤ ਇੰਨੀ ਜੁੜ ਜਾਂਦੀ ਹੈ ਕਿ ਸੁਰਤ ਰੂਹਾਨੀਅਤ ਦੇ ਨਾਲੋਂ ਟੁੱਟ ਜਾਂਦੀ। ਤੇ ਜਿੰਨਾ ਚਿਰ ਤੱਕ ਰੂਹਾਨੀਅਤ ਦੇ ਨਾਲ ਸੁਰਤ ਨਹੀਂ ਜੁੜਦੀ, ਓਨਾ ਚਿਰ ਤੱਕ ਗੁਰਮਤਿ ਦੇ ਇਸ ਅਨਹਦ ਆਨੰਦ ਨੂੰ ਤੇ ਇਸ ਸੱਚਮੁੱਚ ਦੇ ਜਿਹੜਾ ਕਹਿ ਸਕਦੇ ਕਿ ਗੁਰੂ ਪਾਤਸ਼ਾਹ ਦਾ ਰੂਹਾਨੀ ਓਜ ਹੈ, ਉਸ ਨੂੰ ਮਾਣਿਆ ਨਹੀਂ ਜਾ ਸਕਦਾ। ਉਹਦੇ ਵਾਸਤੇ ਕਿਤੇ ਨਾ ਕਿਤੇ ਆਪਣੀ ਸੁਰਤ ਨੂੰ ਗੁਰੂ ਚਰਨਾਂ ਦੇ ਵਿੱਚ ਟਿਕਾਉਣਾ ਪਵੇਗਾ। ਅਸੀਂ ਟਿਕਾਉਣ ਤੋਂ ਭੱਜ ਰਹੇ। ਅਸੀਂ ਉਹਨਾਂ ਦੁਨਿਆਵੀ ਸੁੱਖਾਂ ਦੇ ਵਿੱਚ ਹਾਂ ਜਿਨ੍ਹਾਂ ਦਾ ਅੰਤ ਜਿਹੜਾ ਸਵਾਦ ਹੈ ਕੌੜਾ। ਕੁਝ ਫਲ ਮਰਦਾਨੇ ਨੇ ਲਏ, ਇਕੱਠੇ ਜਾ ਰਹੇ ਨੇ। ਮੈਂ ਛੋਟੀਆਂ ਛੋਟੀਆਂ ਸਾਖੀਆਂ ਦੇ ਵਿੱਚੋਂ ਹੀ ਤੁਹਾਨੂੰ ਕੁਝ ਵੱਡੇ ਸੰਕਲਪ ਜਿਹੜੇ ਨੇ ਉਹ ਦੱਸਣ ਦਾ ਯਤਨ ਕਰਨਾ। ਬੜੀਆਂ ਛੋਟੀਆਂ ਸਾਖੀਆਂ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਨੇ, ਮਰਦਾਨਿਆ, ਇਹ ਫਲ ਸੁੱਟ ਦੇ, ਇਹ ਸਾਡੇ ਕਿਸ ਕਾਜ, ਅੱਗੇ ਲੋੜ ਹੋਵੇਗੀ ਹੋਰ ਮਿਲ ਜਾਣਗੇ, ਇਹਨੂੰ ਸੁੱਟ ਦੇ। ਮਰਦਾਨਾ ਕਹਿੰਦਾ, ਨਹੀਂ ਬਾਬਾ, ਅੱਗੇ ਦੀ ਤਿਆਰੀ, ਕੁਝ ਤੇ ਕੋਲ ਹੋਵੇ। ਲੈ ਗਿਆ। ਅੱਗੇ ਜਾ ਕੇ ਜਦੋਂ ਫਲ ਖਾਧੇ ਤੇ ਕੌੜੇ, ਸੁੱਟ ਦਿੱਤੇ। ਪਾਤਸ਼ਾਹ ਕਹਿੰਦੇ ਨੇ, ਇਹੀ ਤੇ ਗੱਲ ਹੈ ਕਿ ਅੰਤ ਜੋ ਅਸੀਂ ਸੋਚ ਰਹੇ ਹਾਂ, ਜਿਸ ਦੇ ਵਿੱਚ ਅਸੀਂ ਲਿਪਟ ਹੈ, ਜਿਸ ਨੂੰ ਅਸੀਂ ਆਪਣੀ ਜ਼ਿੰਦਗੀ ਦਾ ਹਿੱਸਾ ਬਣਾ ਲਿਆ ਤੇ ਗੁਰੂ ਨੂੰ ਟੁੱਟ ਗਏ ਹਾਂ, ਉਹ ਫਲ ਕੌੜਾ ਹੈ। ਅਸਲ ਮਿੱਠਾ ਕੀ ਹੈ? ਸ਼ਬਦ ਲਗੋ ਗੁਰ ਮੀਠਾ। ਔਰ ਸਾਡੀ ਇੱਥੇ ਜਿਹੜੀ ਖਾਸ ਕਰਕੇ ਇਸ ਦੇਸ਼ ਦੇ ਵਿੱਚ ਜੇ ਮੈਂ ਕਹਾਂ ਤੇ ਇੱਕ ਤਾਰ ਟੁੱਟੀ ਕਿਹੜੀ ਹੈ? ਉਹ ਤਾਰ ਹੈ ਜਿਸ ਤਾਰ ਦਾ ਜ਼ਿਕਰ ਗੁਰਦੇਵ ਪਾਤਸ਼ਾਹ ਬੜਾ ਪਿਆਰਾ ਕਰਦੇ ਨੇ, ਗੁਰ ਸਾਧੂ ਸੰਗਤ ਮਿਲੈ, ਹੀਰੇ ਰਤਨ ਲਬਾਨੈ।
ਗੁਰੂ ਰੋਜ਼ ਹੀ ਹੁੰਦਾ ਹੈ ਤੇ ਗੁਰੂ ਦਾ ਓਸ ਐਸਾ ਹੈ ਕਿ ਗੁਰ ਮੇਰੇ ਸੰਗ ਸਦਾ ਹੈ ਨਾਲੇ। ਸੰਗਤ ਦਾ ਰੁਤਬਾ ਇੰਨਾ ਉੱਚਾ ਹੈ ਕਿ ਵਿੱਚ ਸੰਗਤ ਹਰ ਪ੍ਰਭ ਵਸੇ ਜੀਉ। ਗੁਰੂ ਰੋਜ਼ ਹੁੰਦਾ ਹੈ, ਪਰ ਸੰਗਤ ਇੱਥੇ ਸਾਲ ਦੇ ਵਿੱਚ ਦੋ ਕੁ ਦਿਨ ਦਿਸਦੀ ਹੈ, ਕਿਉਂਕਿ ਸ਼ਾਇਦ ਗੁਰੂ ਦੇ ਨਾਲ ਜੁੜਨਾ ਸਾਨੂੰ ਚੰਗਾ ਨਹੀਂ ਲੱਗਦਾ। ਸ਼ਾਇਦ ਅਸੀਂ ਪਦਾਰਥਵਾਦ ਦੇ ਵਿੱਚ ਇੰਨੇ ਜ਼ਿਆਦਾ ਗਲਤਾਨ ਹੋ ਗਏ ਕਿ ਅਸੀਂ ਹੌਲੀ ਹੌਲੀ ਗੁਰੂ ਤੋਂ ਦੂਰ ਜਾ ਰਹੇ ਹਾਂ। ਮਰਦਾਨੇ ਦੇ ਨਾਲ ਜਿਹੜੀ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਵਾਰਤਾਲਾਪ ਹੈ, ਮਰਦਾਨੇ ਨੂੰ ਇਹੀ ਸਮਝਾਉਂਦੇ ਨੇ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਘਰ ਦੇ ਵਿੱਚ ਬੈਠੇ ਨੇ, ਬਾਹਰੋਂ ਮਰਦਾਨੇ ਨੇ ਰਬਾਬ ਦੀ ਆਵਾਜ਼ ਸੁਣੀ ਤੇ ਪਾਤਸ਼ਾਹ ਨੇ ਬੜੇ ਪਿਆਰ ਦੇ ਨਾਲ ਬੁਲਾਇਆ। ਕਹਿੰਦੇ, ਕੀ ਨਾਂ ਤੇਰਾ? ਕਹਿੰਦਾ, ਜੀ ਮਰਦਾਨਾ। ਪਾਤਸ਼ਾਹ ਕਹਿੰਦੇ ਨੇ, ਮਰਦਾਨਿਆ, ਰਬਾਬ ਭਲੀ ਵਜਾਉਂਦਾ ਹੈ। ਭਾਈ ਸਾਹਿਬ ਭਾਈ ਗੁਰਦਾਸ ਵੀ ਕਹਿੰਦੇ ਨੇ, ਭਲੀ ਰਬਾਬ ਵਜਾਇਂਦਾ ਮਰਦਾਨਾ ਮਜਲਸ ਮਿਰਾਸੀ। ਮਰਦਾਨਿਆ, ਰਬਾਬ ਬੜੀ ਪਿਆਰੀ ਵਜਾਉਂਦਾ ਹੈ, ਪਰ ਇਸ ਰਬਾਬ ਦੀ ਤਾਰ ਦੇ ਵਿੱਚ ਸ਼ਬਦ ਨੂੰ ਪਾ ਕੇ ਗਾਵੇਂ ਤੇ ਆਨੰਦ ਵੱਖਰਾ ਆਵੇਗਾ। ਮਰਦਾਨਾ ਕਹਿੰਦਾ, ਬਾਬਾ, ਕਿਵੇਂ ਦੀਆਂ ਗੱਲਾਂ ਕਰਦਾ ਹੈ? ਇਸ ਰਬਾਬ ਨੂੰ ਵਜਾ ਕੇ, ਲੋਕਾਂ ਨੂੰ ਸੁਣਾ ਕੇ ਤੇ ਅਮੀਰਾਂ ਦੇ ਕੋਲੋਂ ਮਾਇਆ ਲੈ ਕੇ ਤੇ ਮੇਰਾ ਘਰ ਚੱਲਦਾ ਹੈ, ਤੇ ਬਾਬਾ ਤੂੰ ਕਹਿੰਦਾ ਹੈ ਕਿ ਇਹਦੇ ਉੱਤੇ ਸ਼ਬਦ ਪਾ ਲਾ, ਮੈਂ ਲੋਕਾਂ ਦੇ ਘਰ ਨਾ ਜਾਵਾਂ। ਬਾਬਾ ਕਹਿੰਦਾ, ਮਰਦਾਨਿਆ, ਜੇਕਰ ਸ਼ਬਦ ਦੇ ਨਾਲ ਪ੍ਰੀਤ ਪਾ ਲਵੇਂਗਾ ਤੇ ਲੋਕ ਪਰਲੋਕ ਸੁਹੇਲਾ ਹੋ ਜਾਵੇਗਾ। ਬਾਬਾ, ਮੈਂ ਕੀ ਲੈਣਾ ਤੇਰੇ ਸ਼ਬਦ ਤੋਂ, ਮੈਨੂੰ ਕੀ ਲੋੜ ਹੈ? ਮੈਂ ਨਮਾਜ਼ ਪੜ੍ਹਦਾ, ਰੋਜ਼ੇ ਰੱਖਦਾ। ਬਾਬਾ ਆਖਦਾ, ਉਹ ਤਾਂ ਦੁਨਿਆਵੀ ਵਿਖਾਵੇ ਵਾਸਤੇ ਹੈ, ਕਿਤੇ ਅਸਲ ਸ਼ਬਦ ਦੀ ਪ੍ਰੀਤ ਨੂੰ ਵੇਖ। ਮਰਦਾਨੇ ਨੇ ਫਿਰ ਉਸ ਪ੍ਰੀਤ ਦੇ ਨਾਲ ਆਪਣੇ ਮਨ ਨੂੰ ਐਸਾ ਜੋੜਿਆ, ਜਨਮ ਸਾਖੀ ਚ ਆਉਂਦਾ ਹੈ, ਪਾਤਸ਼ਾਹ ਨੇ ਕਿਹਾ, ਮਰਦਾਨਿਆ, ਰਬਾਬ ਵਜਾ, ਖੁਦਾ ਦੀ ਸਿਫਤ ਦੇ ਵਿੱਚੋਂ ਖੁਦਾ ਦੇ ਦੀਦਾਰ ਕਰੀਏ। ਤੇ ਮਰਦਾਨਾ ਆਖਦਾ, ਬਾਬਾ, ਥਾਟ ਬਣਾ ਲਵਾਂ, ਸੁਰ ਕਰ ਲਵਾਂ? ਬਾਬਾ ਕਹਿੰਦਾ, ਸ਼ਬਦ ਨੂੰ ਦੌਣਾ ਕਰ, ਇਹ ਸੁਰ ਹੋ ਜਾਵੇਗੀ। ਤੇ ਸ਼ਬਦ ਦੇ ਵਿੱਚ ਆਪਣੇ ਮਨ ਨੂੰ ਇੰਨਾ ਅਭੇਦ ਕਰ ਲਈਏ, ਪਰ ਕਰ ਨਹੀਂ ਪਾ ਰਹੇ। ਤੇ ਜਦੋਂ ਕਰ ਲੈਨੇ, ਫਿਰ ਗੁਰੂ ਦੇ ਨਾਲ ਗੱਲ ਕਿਵੇਂ ਹੁੰਦੀ ਹੈ? ਮਰਦਾਨਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੂੰ ਆਖਦਾ, ਬਾਬਾ, ਮੈਨੂੰ ਐਵੇਂ ਨਾ ਜਾਣ, ਤੇਰਾ ਮੇਰਾ ਕੋਈ ਅੰਤਰ ਨਾ। ਬਾਬਾ, ਤੇਰੇ ਤੇ ਮੇਰੇ 'ਚ ਕੋਈ ਫਰਕ ਨਹੀਂ। ਤੂੰ ਖੁਦਾ ਨੂੰ ਪਾਇਆ, ਤੈਂ ਖੁਦਾ ਨੂੰ ਪਾਇਆ, ਖੁਦਾ ਨੇ ਤੈਨੂੰ ਮੰਨਿਆ, ਖੁਦਾ ਤੇਰੀ ਮੰਨਦਾ ਹੈ, ਤੂੰ ਖੁਦਾਏ ਦਾ ਡੂਮ ਹੈ, ਬਾਬਾ, ਮੈਂ ਤੇਰਾ ਡੂਮ ਹਾਂ। ਤੂੰ ਪਰਮਾਤਮਾ ਦਾ ਮਰਾਸੀ ਹੈ, ਉਹਦੇ ਗੁਣ ਗਾਉਂਦਾ ਹੈ। ਮੈਂ ਤੇਰਾ ਮਰਾਸੀ ਹਾਂ, ਮੈਂ ਤੇਰੇ ਗੁਣ ਗਾਉਂਦਾ। ਤੂੰ ਖੁਦਾ ਨੂੰ ਪਾਇਆ, ਮੈਂ ਤੈਨੂੰ ਪਾਇਆ। ਖੁਦਾ ਤੇਰਾ ਮੰਨਦਾ ਹੈ, ਤੂੰ ਮੇਰਾ ਮੰਨਦਾ ਹੈ। ਖੁਦਾ ਨੇ ਤੈਨੂੰ ਸਮਾ ਲਿਆ, ਤੂੰ ਮੈਨੂੰ ਸਮਾ ਲਿਆ। ਤੇਰੇ ਤੇ ਮੇਰੇ 'ਚ ਭੇਦ ਕਿੱਥੇ?
ਬਾਬਾ, ਤੇਰੇ ਤੇ ਮੇਰੇ ਵਿੱਚ ਅੰਤਰ ਕਿੱਥੇ ਹੈ? ਸਾਡੇ ਵਿੱਚ ਤਾਂ ਕੋਈ ਭੇਦ ਨਹੀਂ। ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਰੂਹਾਨੀਅਤ ਤੇ ਰਹਿਮਤ ਇੰਨੀ ਕਰਮ ਭਰਪੂਰ ਹੈ। ਦਾਊਦ ਨਾਂ ਦਾ ਜੁਲਾਹਾ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦੇ ਕੋਲ ਬੜਾ ਸੁੰਦਰ ਗਲੀਚਾ ਲੈ ਕੇ ਆਇਆ। ਕਈ ਵਾਰੀ ਅਸੀਂ ਸੋਚਦੇ ਹਾਂ ਕਿ ਸਾਰਾ ਸਾਲ ਗੁਰੂ ਘਰ ਨਾ ਜਾਈਏ, ਸਾਲ 'ਚ ਇੱਕ ਦਿਨ ਜਾਵਾਂਗੇ, ਅੱਗੇ ਮਾਇਆ ਰੱਖਾਂਗੇ, ਸ਼ਾਇਦ ਗੁਰੂ ਨਾਲ ਜੁੜ ਗਏ। ਪਰ ਇੰਜ ਨਹੀਂ। ਗੁਰੂ ਪਾਤਸ਼ਾਹ ਦੇ ਅੱਗੇ ਭੇਟਾ ਰੱਖ ਕੇ ਅਸੀਂ ਕੀ ਸੁਰਖਰੂ ਹੋ ਸਕਦੇ ਹਾਂ? ਨਹੀਂ। ਭਿਖਾਰੀ ਦਾਤੇ ਨੂੰ ਕੀ ਦੇ ਸਕਦਾ ਹੈ? ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਇੱਕ ਭਿਖਾਰੀ ਇੱਕ ਦਾਤੇ ਨੂੰ ਕੁਝ ਨਹੀਂ ਦੇ ਸਕਦਾ, ਅਸੀਂ ਸਾਰੇ ਹੀ ਭਿਖਾਰੀ ਹੈ। ਉਹਦੀਆਂ ਦਿੱਤੀਆਂ ਹੋਈਆਂ ਦਾਤਾਂ ਚੋਂ ਕਾਰ ਭੇਟਾ ਅਰਪਿਤ ਕਰਦੇ, ਨਹੀਂ ਤੇ ਇਹ ਅਸੀਂ ਸਾਰੇ ਭਿਖਾਰੀ। ਦਾਊਦ ਆਖਦਾ, ਬਾਬਾ, ਬੜਾ ਸੁੰਦਰ ਗਲੀਚਾ ਤੇਰੇ ਵਾਸਤੇ ਤਿਆਰ ਕੀਤਾ ਹੈ। ਤੇ ਜਦੋਂ ਬਾਬੇ ਦੇ ਅੱਗੇ ਰੱਖਿਆ, ਬਾਬੇ ਨੇ ਅਸਵੀਕਾਰ ਕਰਤਾ। ਚੁੱਕ ਲਓ ਇਹ ਗਲੀਚਾ, ਜਿਸ ਘਾਹ ਤੇ ਮੈਂ ਬੈਠਾ ਹਾਂ, ਮੇਰੇ ਵਾਸਤੇ ਉਹੀ ਗਲੀਚਾ ਹੈ, ਮੈਨੂੰ ਇਸ ਗਲੀਚੇ ਦੀ ਲੋੜ ਨਹੀਂ। ਬਾਬਾ, ਮੈਂ ਤੇ ਬੜੇ ਪਿਆਰ ਦੇ ਨਾਲ ਤਿਆਰ ਕੀਤਾ, ਇਹਨੂੰ ਪ੍ਰਵਾਨ ਕਰੋ। ਤੇ ਬਾਬਾ ਕਹਿੰਦਾ, ਪ੍ਰਵਾਨ ਹੋ ਜਾਣਾ ਸੀ ਦਾਊਦ, ਯਾਦ ਕਰ, ਰਾਤ ਤੇਰੀ ਗਲੀ ਦੇ ਵਿੱਚ ਦੋ ਕੁੱਤੇ ਠੰਡ ਦੇ ਨਾਲ ਕੂਕ ਰਹੇ ਸੀ, ਜੇਕਰ ਤੂੰ ਇਹ ਗਲੀਚਾ ਉਹਨਾਂ ਤੇ ਪਾ ਦਿੰਦਾ ਤਾਂ ਮੈਨੂੰ ਪ੍ਰਵਾਨ ਹੋ ਜਾਂਦਾ। ਅਸੀਂ ਲੋੜਵੰਦ ਦੀ ਮਦਦ ਕਰੀਏ ਤੇ ਸ਼ਾਇਦ ਅਸੀਂ ਗੁਰੂ ਦੇ ਦਰ ਪ੍ਰਵਾਨ ਹੋ ਜਾਈਏ। ਸਾਡੀ ਸਮੱਸਿਆ ਇੱਥੇ ਖੜ੍ਹੀ ਹੈ ਕਿ ਅਸੀਂ ਗੁਰੂ ਪਾਤਸ਼ਾਹ ਦੇ ਹੁਕਮ ਦੇ ਉੱਪਰ ਚੱਲਣ ਨੂੰ ਤਿਆਰ ਨਹੀਂ। ਜੋ ਗੁਰਦੇਵ ਪਾਤਸ਼ਾਹ ਸਾਨੂੰ ਸਮਝਾਉਂਦੇ ਨੇ, ਅਸੀਂ ਉਹ ਮੰਨਣ ਦੇ ਵਾਸਤੇ ਤਿਆਰ ਨਹੀਂ। ਤੇ ਗੁਰੂ ਦੇ ਕੋਲ ਸਮਰੱਥਾ ਕੈਸੀ ਹੈ? 13 ਸਾਲ ਦਾ ਇੱਕ ਬੱਚਾ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਕੋਲ ਆਉਂਦਾ ਹੈ। ਉਹਦਾ ਸਵਾਲ ਬੜਾ ਪਿਆਰਾ ਹੈ ਤੇ ਅਸੀਂ ਕਿਤੇ ਸਮਝਣ ਦਾ ਯਤਨ ਕਰੀਏ, ਇਹ ਸਵਾਲ ਕਿਤੇ ਅਸੀਂ ਵੀ ਗੁਰੂ ਨੂੰ ਕੀਤਾ? ਕਦੀ ਅਸੀਂ ਆਪਣੇ ਅੰਦਰੋਂ ਇਹ ਸਵਾਲ ਗੁਰੂ ਨੂੰ ਕੀਤਾ ਜਿਹੜਾ ਬੱਚਾ ਗੁਰੂ ਨਾਨਕ ਸਾਹਿਬ ਨੂੰ ਸਵਾਲ ਕਰ ਰਿਹਾ? ਕਹਿੰਦਾ, ਬਾਬਾ, ਗਿਆਨ ਕਿਵੇਂ ਮਿਲੇ? ਪਰਮਾਤਮਾ ਕਿਵੇਂ ਮਿਲੇ? ਮੈਂ ਉਹਦੇ 'ਚ ਅਭੇਦ ਕਿਵੇਂ ਹੋਵਾਂ? ਤੇ ਬਾਬਾ ਆਖਦਾ, ਤੇਰਾ ਨਾਂ ਕੀ ਹੈ? ਬੱਚਾ ਆਖਦਾ, ਬਾਬਾ, ਮੇਰਾ ਨਾਮ ਬੂੜਾ। ਪਾਤਸ਼ਾਹ ਕਹਿੰਦੇ, ਨਾਮ ਤੇ ਬੂੜਾ ਤੇ ਗੱਲਾਂ ਬੁੱਢਿਆਂ ਵਾਲੀਆਂ ਕਰਦਾ ਹੈ, ਸਿਆਣੀਆਂ ਗੱਲਾਂ ਕਰਦਾ ਹੈ, ਕੁਦਰਤੀ ਗੱਲ ਹੈ। ਇੱਕ ਸ਼ਾਇਰ ਨੇ ਬੜੀ ਪਿਆਰੀ ਗੱਲ ਕਹੀ ਹੈ, "ਬਜ਼ੁਰਗੀ ਬਾ ਅਕਲ ਅਸਤ ਕਿ ਨਾ ਫਸਾਹ।" ਕੇਵਲ ਚਿੱਟੇ ਵਾਲਾਂ ਦਾ ਨਾਮ ਬਜ਼ੁਰਗੀ ਨਹੀਂ ਹੈ। ਕਈ ਵਾਰੀ ਛੋਟਾ ਜਿਹਾ ਬੱਚਾ ਵੀ ਇੰਨੀ ਸਿਆਣੀ ਗੱਲ ਕਰਦਾ, ਅਸੀਂ ਕਹਿੰਦੇ ਤੇਰੀ ਉਮਰ ਛੋਟੀ ਹੈ, ਗੱਲ ਬੜੀ ਸਿਆਣੀ ਕੀਤੀ ਹੈ। ਤੇ ਕਈ ਵਾਰ ਕੋਈ ਬਜ਼ੁਰਗ ਵੀ ਐਵੇਂ ਦੀ ਗੱਲ ਕਰਦਾ ਹੈ, ਸਾਨੂੰ ਕਹਿਣਾ ਪੈਂਦਾ ਕਿ ਦਾੜ੍ਹੀ ਚਿੱਟੀ ਹੋ ਗਈ ਹੈ ਤੇ ਅਜੇ ਬੱਚਿਆਂ ਵਾਲੀਆਂ ਗੱਲਾਂ ਕਰਦੇ। ਗੁਰੂ ਪਾਤਸ਼ਾਹ ਕਹਿੰਦੇ ਨੇ, ਬੂੜਿਆ, ਉਮਰ ਇੰਨੀ ਛੋਟੀ ਤੇ ਗੱਲਾਂ ਬੁੱਢਿਆਂ ਵਾਲੀਆਂ ਕਰਦਾ ਹੈ। ਬੂੜਾ ਕਹਿੰਦਾ, ਬਾਬਾ, ਮੇਰੇ ਪਿੰਡ ਦੇ ਵਿੱਚ ਫੌਜ ਆਈ, ਸਿਪਾਹੀ ਆਏ, ਉਹਨਾਂ ਨੇ ਸਾਡੀਆਂ ਸਾਰੀਆਂ ਫਸਲਾਂ ਉਜਾੜ ਦਿੱਤੀਆਂ। ਉਹਨਾਂ ਨੇ ਨਹੀਂ ਵੇਖਿਆ ਕਿ ਫਸਲ ਕੱਚੀ ਕਿਹੜੀ ਹੈ, ਛੋਟੀ ਕਿਹੜੀ ਹੈ, ਪੱਕੀ ਕਿਹੜੀ ਹੈ, ਵੱਡੀ ਕਿਹੜੀ ਹੈ, ਉਹਨਾਂ ਸਾਰੀਆਂ ਫਸਲਾਂ ਉਜਾੜ ਦਿੱਤੀਆਂ। ਤੇ ਬਾਬਾ, ਮੈਂ ਆਪਣੇ ਮਨ ਦੇ ਵਿੱਚ ਸੋਚਿਆ ਕਿ ਅਸੀਂ ਵੀ ਤੇ ਪਰਮਾਤਮਾ ਦੀ ਖੇਤੀ ਹੈ ਨਾ, ਉਹਦੀ ਫਸਲ ਹੈ, ਇਹ ਉਹਦੀ ਮਰਜ਼ੀ ਹੈ ਕਿ ਕਦੋਂ ਵੱਢਣਾ ਹੈ। ਸਾਨੂੰ ਛੋਟਿਆਂ ਨੂੰ ਵੱਢ ਲਵੇ, ਵੱਡਿਆਂ ਨੂੰ ਵੱਢ ਲਵੇ, ਉਹ ਤੋਂ ਵੱਧ ਵੱਢ ਲਵੇ, ਹੈ ਤਾਂ ਅਸੀਂ ਉਸ ਦੀ ਖੇਤੀ। ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਰਹਿਮਤ ਕਰਕੇ ਉਸ ਨੂੰ ਗਲ ਦੇ ਨਾਲ ਲਾ ਲਿਆ ਤੇ ਉਹ ਬੂੜਾ ਜਿਹੜਾ ਸੀ, ਇਤਿਹਾਸ ਦੇ ਵਿੱਚ ਬਾਬਾ ਬੁੱਢਾ ਜੀ ਦੇ ਨਾਮ ਦੇ ਨਾਲ ਮਸ਼ਹੂਰ ਹੈ। ਪਰ ਕਿਸ ਦੇ ਸਦਕਾ? ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਸ਼ਬਦ ਨੂੰ ਆਪਣੇ ਹਿਰਦੇ ਦੇ ਵਿੱਚ ਵਸਾਇਆ। ਜਿੰਨਾ ਚਿਰ ਤੱਕ ਅਸੀਂ ਸ਼ਬਦ ਨੂੰ ਹਿਰਦੇ ਦੇ ਵਿੱਚ ਨਹੀਂ ਵਸਾਉਂਦੇ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਗੁਜਰਾਤ ਗਏ। ਗੁਜਰਾਤ ਇੱਕ ਬੜਾ ਅਮੀਰ ਵਿਅਕਤੀ, ਨਾਮ ਬਾਬਾ ਸੌਣ। ਬਾਬਾ ਸੌਣ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਆਇਆ। 3 ਦਿਨ ਪਾਤਸ਼ਾਹ ਉੱਥੇ ਰਹੇ। 3 ਦਿਨ ਹੀ ਉਸਨੇ ਗੁਰੂ ਪਾਤਸ਼ਾਹ ਦੇ ਕੋਲੋਂ ਇਲਾਹੀ ਪ੍ਰਵਚਨ ਸੁਣੇ ਤੇ ਉਸ ਸੰਗਤ ਦਾ ਆਨੰਦ ਮਾਣਿਆ। ਜਦੋਂ ਗੁਰੂ ਨਾਨਕ ਸਾਹਿਬ ਚੱਲਣ ਲੱਗੇ ਤੇ ਸੌਣ ਕਹਿੰਦਾ, ਬਾਬਾ, ਹੁਣ ਅਸਾਂ ਦਾ ਜੀ ਨਾ ਲੱਗੇ, ਬਾਬਾ, ਮੈਂ ਤੇਰੇ ਬਿਨਾਂ ਰਹਿ ਹੀ ਨਹੀਂ ਸਕਦਾ। ਹੁਣ ਜਾਂ ਤਾਂ ਤੂੰ ਇੱਥੇ ਰਹਿ ਜਾ ਜਾਂ ਅਸਾਂ ਨੂੰ ਲੈ ਜਾ, ਜਾਂ ਤੇ ਤੂੰ ਇੱਥੇ ਰਹਿ ਜਾ ਤੇ ਜਾਂ ਮੈਨੂੰ ਨਾਲ ਲੈ ਜਾ। ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਉਪਦੇਸ਼ ਬੜਾ ਪਿਆਰਾ ਹੈ। ਕਹਿੰਦੇ, ਬਾਬਾ, ਜੇ ਤੇ ਸ਼ਬਦ ਦੇ ਨਾਲ ਜੁੜੇਗਾ, ਕਦੀ ਵਿਛੋੜਾ ਨਹੀਂ ਪਵੇਗਾ। ਤੇ ਜੇ ਸਮਝਦਾ ਹੈ ਕਿ ਬਾਬੇ ਤੇ ਸਰੀਰ ਨਾਲ ਜੁੜ ਕੇ ਮਿਲਿਆ ਜਾ ਸਕਦਾ ਹੈ, ਤੇ ਸਰੀਰ ਕਿਸੇ ਦਾ ਵੀ ਥਿਰ ਨਹੀਂ, ਨਾਸ਼ਵਾਨ ਨਹੀਂ। ਸਰੀਰ ਨਾਲ ਜੁੜੇਗਾ, ਕਦੀ ਮਿਲਾਪ ਨਹੀਂ, ਸ਼ਬਦ ਦੇ ਨਾਲ ਜੁੜੇਗਾ ਤੇ ਕਦੀ ਵਿਛੋੜਾ ਨਹੀਂ।